ਆਮ ਤੌਰ ਤੇ ਸਾਊਦੀ ਅਰਬ ਦੀ ਪਹਿਚਾਨ ਤੇਲ ਤੇ ਬੇਸ਼ੁਮਾਰ ਦੌਲਤ ਨਾਲ ਹੁੰਦੀ ਹੈ, ਪਰ ਚਮਕ-ਦਮਕ ਦੇ ਪਿੱਛੇ ਇੱਕ ਬੇਚੈਨ ਕਰਨ ਵਾਲੀ ਹਕੀਕਤ ਵੀ ਲੁਕੀ ਹੋਈ ਹੈ। ਇਹ ਅਰਬ ਮੁਲਕ ਜ਼ਰੂਰਤ ਤੋਂ ਜ਼ਿਆਦਾ ਅਮੀਰ ਹੈ, ਪਰ ਇੱਕ ਵੱਡੀ ਕੁਦਰਤੀ ਨੇਮਤ ਤੋਂ ਵੰਚਿਤ ਹੈ ਤੇ ਉਹ ਹੈ ਪਾਣੀ। ਜੀ ਹਾਂ, ਪਾਣੀ। ਇਹ ਉਵੇਂ ਹੀ ਹੈ ਜਿਵੇਂ ਤੁਸੀਂ ਸਮਝ ਲਓ ਕਿ ਤੁਹਾਡੇ ਕੋਲ ਸੋਨੇ ਦਾ ਮਹਿਲ ਤਾਂ ਹੈ, ਪਰ ਪੀਣ ਵਾਸਤੇ ਸਿਰਫ ਦੋ ਘੁੱਟ ਪਾਣੀ ਹੋਵੇ। ਸਾਊਦੀ ਅਰਬ ਦੁਨੀਆ ਭਰ ਦਾ ਸਭ ਤੋਂ ਵੱਡਾ ਮੁਲਕ ਹੈ ਜਿੱਥੇ ਇੱਕ ਵੀ ਨੈਚੁਰਲ ਦਰਿਆ ਨਹੀਂ ਹੈਗਾ। ਇੱਥੋਂ ਦੀ 98% ਜ਼ਮੀਨ ਜਲਦੀ ਰੇਤ ਨਾਲ ਭਰਪੂਰ ਹੈ ਤੇ ਬਾਰਿਸ਼ ਲਗਭਗ ਇੱਥੇ ਹੁੰਦੀ ਨਹੀਂ। ਇੱਥੇ ਕਈ ਮੀਲਾਂ ਤੱਕ ਰੇਗਿਸਤਾਨ ਦੇ ਖਾਮੋਸ਼ ਟਿੱਲੇ ਹੀ ਟਿੱਲੇ ਨਜ਼ਰ ਆਉਂਦੇ ਨੇ। ਸਾਊਦੀ ਅਰਬ ਆਪਣੀ ਖੁਦ ਦੀ ਨਦੀ ਬਣਾਉਣ ਲੱਗਿਆ ਹੋਇਆ ਹੈ। ਇਹ ਸਧਾਰਨ ਨਦੀਆਂ ਨਹੀਂ ਹੈ। ਇੱਥੇ ਪਾਣੀ ਪਹਾੜਾਂ ਤੋਂ ਹੇਠਾਂ ਵਗਣ ਦੀ ਬਜਾਏ ਉਲਟ ਸਿਮਟ ਕੇ ਪਹਾੜਾਂ ਤੇ ਚੜ੍ਹਾਇਆ ਜਾ ਰਿਹਾ ਹੈ। ਹਜ਼ਾਰਾਂ ਕਿਲੋਮੀਟਰ ਲੰਬੀਆਂ ਤਾਜ਼ਾ ਪਾਣੀ ਦੀਆਂ ਪਾਈਪਲਾਈਨਾਂ ਤੇ ਇੱਕ ਐਸਾ ਆਰਟੀਫੀਸ਼ੀਅਲ ਦਰਿਆ ਨੈਟਵਰਕ ਜਿਹੜਾ ਕੁਦਰਤ ਦੇ ਕਾਨੂੰਨਾਂ ਨੂੰ ਚੁਣੌਤੀ ਦੇ ਰਿਹਾ ਹੈ। ਪਰ ਅਸਲ ਸਵਾਲ ਇਹ ਹੈ ਕਿ ਜਦੋਂ ਇਸ ਦੇਸ਼ ਦੇ ਵਿੱਚ ਪਾਣੀ ਹੈ ਨਹੀਂ ਤੇ ਇਹ ਪਾਣੀ ਆ ਕਿੱਥੋਂ ਰਿਹਾ ਹੈ? ਤੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹ ਇੰਪੋਸੀਬਲ ਜਿਹਾ ਕੰਮ ਪੋਸੀਬਲ ਕਿਵੇਂ ਹੋ ਰਿਹਾ? ਹੁਣ ਤੁਸੀਂ ਸਾਰੇ ਜਾਣਦੇ ਹੋ ਕਿ ਸਾਊਦੀ ਅਰਬ ਦਾ ਜਿਹੜਾ ਮੌਸਮ ਹੈ, ਉਹ ਬਹੁਤ ਜ਼ਿਆਦਾ ਗਰਮ ਹੈ। ਮਿਸਾਲ ਦੇ ਤੌਰ ਤੇ ਇੱਥੋਂ ਦੀ ਜਿਹੜੀ ਰਾਜਧਾਨੀ ਹੈ ਰਿਆਦ, ਉਹਦੇ ਵਿੱਚ ਸਾਲਾਨਾ ਔਸਤ ਸਿਰਫ 116 mm ਵਰਖਾ ਹੁੰਦੀ ਹੈ, ਮਤਲਬ ਮੀਂਹ ਬਹੁਤ ਜ਼ਿਆਦਾ ਘੱਟ ਪੈਂਦਾ। ਤੇ ਇੱਥੋਂ ਦੀ ਜਿਹੜੀ ਆਬਾਦੀ ਹੈ, 1950 ਦੇ ਵਿੱਚ ਸੀ 30 ਲੱਖ, ਤੇ ਜੇ ਅੱਜ ਦੀ ਗੱਲ ਕਰੀਏ ਤਾਂ ਕਰੀਬ-ਕਰੀਬ 2 ਕਰੋੜ 60 ਲੱਖ ਦੀ ਆਬਾਦੀ ਹੋ ਚੁੱਕੀ ਹੈ। ਤੇ ਜਿਹੜੀ ਇਹ ਵਧ ਰਹੀ ਲੋੜ ਹੈ, ਇਹਨੇ ਹੀ ਪਾਣੀ ਦੇ ਰਿਜ਼ਰਵ ਤੇ ਬਹੁਤ ਵੱਡਾ ਦਬਾਅ ਪਾ ਦਿੱਤਾ ਹੈ। ਹੁਣ ਸਾਊਦੀ ਕੋਲ ਜਦੋਂ ਕੁਦਰਤੀ ਦਰਿਆ ਹੈ ਨਹੀਂ ਤਾਂ ਤਾਜ਼ਾ ਪਾਣੀ ਕਿੱਥੋਂ ਆਉਂਦਾ ਹੈ? ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਲਈ ਸਾਊਦੀ ਰਿਆਸਤ ਨੇ ਬਹੁਤ ਲੰਬੇ ਸਮੇਂ ਤੱਕ ਜ਼ਮੀਨ ਦੇ ਅੰਦਰ ਡੂੰਘਾਈ 'ਚ ਮੌਜੂਦ ਡੀਪ ਐਕਵਾਫਰ ਤੋਂ ਪਾਣੀ ਕੱਢਿਆ। ਇਸ ਪਾਣੀ ਨੂੰ ਤੁਸੀਂ ਫੋਸਲ ਵਾਟਰ ਵੀ ਕਹਿ ਸਕਦੇ ਹੋ, ਜਿਹੜਾ ਕਿ ਲੱਖਾਂ ਸਾਲਾਂ ਵਿੱਚ ਜ਼ਮੀਨ ਦੇ ਅੰਦਰ ਪਾਣੀ ਜੰਮਿਆ ਰਹਿੰਦਾ ਹੈ ਤੇ ਇਹਨੂੰ ਮੁੜ ਭਰਨ ਵਿੱਚ ਵੀ ਲੱਖਾਂ ਸਾਲ ਲੱਗ ਜਾਣਗੇ। ਇਹ ਇੱਕ ਤਰ੍ਹਾਂ ਦਾ ਨਾ ਮੁੜ ਪੂਰਾ ਹੋਣ ਵਾਲਾ ਪਾਣੀ ਦਾ ਜ਼ਖੀਰਾ ਹੈ। ਪਿਛਲੇ ਕਈ ਦਹਾਕਿਆਂ ਤੋਂ ਸਾਊਦੀ ਅਰਬ ਆਪਣੀਆਂ ਲੋੜਾਂ ਦੇ ਅਕੋਰਡਿੰਗ ਲਗਭਗ 70% ਪਾਣੀ ਇਸ ਫੋਸਲ ਵਾਟਰ ਨੂੰ ਕੱਢ ਕੇ ਪੂਰਾ ਕਰ ਰਿਹਾ ਸੀ। ਪਰ ਇਸ ਬੇਹੱਦ ਵਰਤੋਂ ਦਾ ਨਤੀਜਾ ਜਿਹੜਾ ਸੀ, ਉਹ ਬੜਾ ਡਰਾਉਣਾ ਨਿਕਲਿਆ। ਨਾਸਾ ਦੇ ਸੈਟੇਲਾਈਟ ਡਾਟਾ ਗ੍ਰੇਸ ਮਿਸ਼ਨ ਦੀ ਰਿਪੋਰਟ ਨੇ ਸਾਊਦੀ ਹਕੂਮਤ ਨੂੰ ਹੈਰਾਨ ਕਰ ਦਿੱਤਾ, ਜਦੋਂ ਇਹਦੇ ਵਿੱਚ ਦੱਸਿਆ ਗਿਆ ਕਿ 2002 ਤੋਂ 2016 ਤੱਕ ਸਾਊਦੀ ਅਰਬ ਦੀ ਜਿਹੜੀ ਜ਼ਮੀਨ ਹੈ, ਉਹਦੇ ਹੇਠਾਂ ਮੌਜੂਦ ਪਾਣੀ ਦਾ ਜਿਹੜਾ ਜ਼ਖੀਰਾ ਹੈ, ਉਹ ਹਰ ਸਾਲ ਲਗਭਗ 2 ਕਿਊਬਿਕ ਕਿਲੋਮੀਟਰ ਦੀ ਰਫ਼ਤਾਰ ਨਾਲ ਗਾਇਬ ਹੋ ਰਿਹਾ ਹੈ। ਮਤਲਬ ਹਰ ਸਾਲ ਫੋਸਲ ਵਾਟਰ ਵਿੱਚੋਂ 2 ਖਰਬ ਲੀਟਰ ਪਾਣੀ ਸਾਊਦੀ ਅਰਬ ਵਰਤ ਰਿਹਾ ਹੈ। ਜੇ ਗਿਣਤੀ ਕਰੀਏ ਤਾਂ ਉਸ ਵੇਲੇ ਸਾਊਦੀ ਅਰਬ ਦੀ ਜਿਹੜੀ ਆਬਾਦੀ ਸੀ, ਉਹ 1 ਕਰੋੜ 80 ਲੱਖ ਸੀ ਤੇ ਹਰ ਵਿਅਕਤੀ ਨੂੰ ਰੋਜ਼ਾਨਾ 310 ਲੀਟਰ ਪਾਣੀ ਮਿਲਦਾ ਸੀ, ਜਦਕਿ ਦੁਨੀਆ ਦਾ ਔਸਤਨ ਇਨਸਾਨ ਰੋਜ਼ਾਨਾ 150 ਲੀਟਰ ਤੱਕ ਪਾਣੀ ਵਰਤਦਾ ਹੈ। ਇਹ ਬਿਲਕੁਲ ਉਸੇ ਤਰੀਕੇ ਨਾਲ ਸਮਝ ਲਓ ਜਿਵੇਂ ਕਿ ਤੁਸੀਂ ਕੋਈ ਐਸੀ ਬੈਟਰੀ ਦੀ ਵਰਤੋਂ ਕਰ ਰਹੇ ਹੋ ਜਿਹਨੂੰ ਕਿ ਕਦੇ ਵੀ ਮੁੜ ਚਾਰਜ ਨਹੀਂ ਕੀਤਾ ਜਾ ਸਕਦਾ। ਇੱਕ ਤਾਂ ਕੋਈ ਹੋਰ ਸੋਰਸ ਨਹੀਂ ਹੈ, ਦੂਜਾ ਸਾਊਦੀ ਆਪਣੇ ਇਕੱਲੇ ਪਾਣੀ ਦੇ ਸਰੋਤ ਨੂੰ ਵੀ ਇਸ ਬੇਤਰਤੀਬੀ ਨਾਲ ਖਰਚ ਕਰ ਰਿਹਾ ਸੀ। ਪਰ ਆਖਿਰ ਇਹ ਬੇਜਾ ਵਰਤੋਂ ਦੀ ਵਜ੍ਹਾ ਕੀ ਸੀ? ਫਿਰ 1970 ਦੇ ਵਿੱਚ ਸਰਕਾਰ ਨੇ ਫੈਸਲਾ ਕੀਤਾ ਕਿ ਉਹ ਦੂਜੇ ਦੇਸ਼ਾਂ ਤੇ ਨਿਰਭਰ ਹੋਣ ਦੀ ਬਜਾਏ ਆਪਣੇ ਦੇਸ਼ ਦੇ ਵਿੱਚ ਹੀ ਕਣਕ ਉਗਾਏਗੀ। ਜਿਹੜਾ ਇਹ ਪਲਾਨ ਸੀ, ਇਹ ਸਾਊਦੀ ਸਰਕਾਰ ਵੱਲੋਂ ਇੱਕ ਚੰਗੀ ਨੀਅਤ ਨਾਲ ਕੀਤਾ ਗਿਆ ਸੀ। ਇਸੇ ਪਲਾਨ ਨੇ, ਇਸੇ ਯੋਜਨਾ ਨੇ ਪਾਣੀ ਦੀ ਬਚਤ ਨੂੰ ਬਿਲਕੁਲ ਤਬਾਹ ਕਰ ਦਿੱਤਾ। ਸਾਊਦੀ ਸਰਕਾਰ ਨੇ ਕਣਕ ਦੀ ਖੇਤੀ ਲਈ ਸਬਸਿਡੀ ਵੀ ਦਿੱਤੀ ਤੇ ਕਿਸਾਨਾਂ ਨੂੰ ਹੌਸਲਾ ਦਿੱਤਾ, ਜਿਸ ਨਾਲ ਖੇਤੀਬਾੜੀ 'ਚ ਤੇਜ਼ੀ ਆਈ ਤੇ 2003 ਤੱਕ ਦੇਸ਼ ਦਾ 85% ਪਾਣੀ ਸਿਰਫ ਖੇਤੀਬਾੜੀ ਖੇਤਰ 'ਚ ਵਰਤਣ ਲੱਗ ਪਿਆ ਸੀ। ਇਸੇ ਗਲਤੀ ਨੇ ਪਾਣੀ ਦੇ ਜ਼ਖੀਰੇ ਨੂੰ ਇੰਨੀ ਤੇਜ਼ੀ ਦੇ ਨਾਲ ਖਤਮ ਕਰ ਦਿੱਤਾ। ਤੇ ਇਸੇ ਮੁਸੀਬਤ ਨੂੰ ਦੇਖਦੇ ਹੋਏ ਸਾਊਦੀ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਬਾਕੀ ਬਚਿਆ ਹੋਇਆ ਫੋਸਲ ਪਾਣੀ ਸਿਰਫ ਐਮਰਜੈਂਸੀ ਲਈ ਸੰਭਾਲ ਕੇ ਰੱਖਿਆ ਜਾਏਗਾ। ਹੁਣ ਜੇ ਸਾਊਦੀ ਆਪਣਾ ਕੱਲਾ ਪਾਣੀ ਦਾ ਸਰੋਤ ਵੀ ਵਰਤੋਂ ਨਹੀਂ ਕਰੇਗਾ ਤਾਂ ਤਾਜ਼ਾ ਪਾਣੀ ਲਿਆਏਗਾ ਕਿੱਥੋਂ? ਇਹ ਜ਼ਮੀਨ ਤੋੜਨ ਵਾਲਾ ਪ੍ਰੋਜੈਕਟ ਦੁਨੀਆ ਦੀ ਸਭ ਤੋਂ ਆਰਟੀਫੀਸ਼ੀਅਲ ਦਰਿਆ ਬਣਾਉਣ ਦਾ ਪਲਾਨ ਹੈ। ਇੱਕ ਐਸਾ ਕੰਮ ਜੋ ਸਿਰਫ ਆਪਣੇ ਵੱਡੇ ਪੈਮਾਨੇ ਤੇ ਨਹੀਂ, ਬਲਕਿ ਸੋਚ ਵਿੱਚ ਵੀ ਪੂਰੀ ਤਰ੍ਹਾਂ ਇਨਕਲਾਬੀ ਹੈ। ਲਗਭਗ 12,000 ਕਿਲੋਮੀਟਰ ਤੱਕ ਫੈਲਿਆ ਹੋਇਆ ਇਹ ਮਨੁੱਖ ਦੀ ਬਣਾਈ ਹੋਈ ਦਰਿਆ ਜ਼ਮੀਨ ਦੇ ਹੇਠਾਂ ਤਿਆਰ ਕੀਤਾ ਜਾ ਰਿਹਾ ਹੈ। ਇੰਨੇ ਵੱਡੇ ਪੱਧਰ ਤੇ ਐਸਾ ਕੰਮ ਦੁਨੀਆ 'ਚ ਪਹਿਲੀ ਵਾਰੀ ਹੋ ਰਿਹਾ ਹੈ। ਇਸ ਪ੍ਰੋਜੈਕਟ ਦੇ ਤਹਿਤ ਰੋਜ਼ਾਨਾ ਲਗਭਗ 9.4 ਮਿਲੀਅਨ ਕਿਊਬਿਕ ਮੀਟਰ ਜਾਂ 940 ਕਰੋੜ ਲੀਟਰ ਪਾਣੀ ਤਿਆਰ ਕੀਤਾ ਜਾਏਗਾ, ਜਿਹੜਾ ਕਿ ਐਡਵਾਂਸਡ ਡਿਸਟਿਲੇਸ਼ਨ ਟੈਕਨੋਲੋਜੀ ਨਾਲ ਮਿਲੇਗਾ। ਇਸ ਟੈਕਨੋਲੋਜੀ ਨਾਲ ਰੈੱਡ ਸੀ ਤੇ ਪਰਸ਼ੀਅਨ ਗਲਫ ਦੇ ਖਾਰੇ ਪਾਣੀ ਨੂੰ ਮਿੱਠਾ ਪੀਣ ਯੋਗ ਬਣਾਇਆ ਜਾਏਗਾ। ਇਹ ਆਰਟੀਫੀਸ਼ੀਅਲ ਦਰਿਆ ਧਰਤੀ ਦੇ ਹੇਠਾਂ ਲੰਘੇਗਾ ਤਾਂ ਜੋ ਇੰਨੇ ਗਰਮ ਰੇਗਿਸਤਾਨ 'ਚ ਭਾਫ ਬਣਨ ਦਾ ਨੁਕਸਾਨ ਘੱਟ ਤੋਂ ਘੱਟ ਹੋਏ। ਇਸ ਦੀ ਚੌੜਾਈ ਤੇ ਗਹਿਰਾਈ ਐਵੇਂ ਡਿਜ਼ਾਈਨ ਕੀਤੀ ਜਾਏਗੀ ਕਿ ਪਾਣੀ ਨਾਨ ਸਟਾਪ ਫਲੋ ਦੇ ਨਾਲ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੱਕ ਪਹੁੰਚ ਸਕੇ, ਇੱਥੋਂ ਤੱਕ ਕਿ ਉਹਨਾਂ ਇਲਾਕਿਆਂ ਤੱਕ ਵੀ ਜਿਹੜਾ ਕਿ ਸਭ ਤੋਂ ਪਾਣੀ ਦੀ ਕਮੀ ਦੇ ਨਾਲ ਜੂਝ ਰਹੇ ਨੇ, ਮਤਲਬ ਕਿ ਪਹਾੜਾਂ ਦੇ ਉੱਤੇ ਬਣੇ ਹੋਏ ਨੇ। ਇਹ ਪ੍ਰੋਜੈਕਟ ਸਿਰਫ ਪਾਣੀ ਪਹੁੰਚਾਉਣ ਵਾਸਤੇ ਨਹੀਂ ਹੈ, ਬਲਕਿ ਇਸੇ ਪਲਾਨ ਦੇ ਨਾਲ ਸਾਊਦੀ ਸਰਕਾਰ ਆਪਣੀ ਖੁਦ ਦੀ ਖੇਤੀਬਾੜੀ ਦੇ ਸੁਪਨੇ ਨੂੰ ਫਿਰ ਤੋਂ ਜਿੰਦਾ ਕਰਨਾ ਚਾਹੁੰਦਾ ਹੈ। ਮਤਲਬ ਸਾਊਦੀ ਸਰਕਾਰ ਇਹ ਚਾਹੁੰਦੀ ਹੈ ਕਿ ਆਪਣੀਆਂ ਫਸਲਾਂ ਖੁਦ ਉਗਾਓ ਤੇ ਦੂਜਿਆਂ ਤੇ ਡਿਪੈਂਡੈਂਟ ਨਾ ਰਹੋ। ਇਹ ਇੱਕ ਐਸਾ ਸੁਪਨਾ ਹੈ ਜੋ ਇਸ ਤਰ੍ਹਾਂ ਦੀ ਜ਼ਮੀਨ ਤੇ ਨਾਮੁਮਕਿਨ ਸਮਝਿਆ ਜਾਂਦਾ ਸੀ ਤੇ ਇਸ ਪਲਾਨ ਦੇ ਨਾਲ ਆਪਣੇ ਅਨਲਿਮਟਿਡ ਪਾਣੀ ਦੇ ਨਾਲ ਸਾਊਦੀ ਸਰਕਾਰ ਆਪਣੀ ਬੰਜਰ ਜ਼ਮੀਨ ਦੇ ਵਿੱਚ ਵੀ ਹਰਿਆਲੀ ਲਿਆਉਣਾ ਚਾਹੁੰਦਾ। ਇਹ ਜਿਹੜਾ ਆਰਟੀਫੀਸ਼ੀਅਲ ਦਰਿਆ ਹੈ, ਇਹਦੀ ਚੌੜਾਈ 11 ਮੀਟਰ ਹੈ ਤੇ ਗਹਿਰਾਈ 4 ਮੀਟਰ ਹੈ ਤੇ ਇਹ ਪੂਰਾ ਜਾਲ ਹੈਰਾਨ ਕਰਨ ਵਾਲੀ ਤਰ੍ਹਾਂ 12,000 ਕਿਲੋਮੀਟਰ ਤੱਕ ਫੈਲ ਜਾਏਗਾ। ਪਾਣੀ ਨੂੰ ਦੂਰ ਦਰਾਂਤ ਦੇ ਇਲਾਕਿਆਂ ਤੱਕ ਲਿਜਾਣ ਲਈ 2.25 ਮੀਟਰ ਡਾਇਮੀਟਰ ਵਾਲੇ ਖਾਸ ਐਂਟੀ ਕਰੋਜ਼ਨ ਪਾਈਪ ਵਰਤੇ ਜਾ ਰਹੇ ਨੇ ਤੇ ਇਹ ਪਾਈਪ ਜਾਲ ਇੰਨਾ ਵੱਡਾ ਹੈ ਕਿ ਇਸ ਦੀ ਲੰਬਾਈ ਨਾਈਲ ਦਰਿਆ ਨਾਲੋਂ ਦੋ ਗੁਣਾ ਵੱਧ ਹੋ ਸਕਦੀ ਹੈ, ਜੋ ਇਸ ਪ੍ਰੋਜੈਕਟ ਦੇ ਵੱਡੇ ਪੈਮਾਨੇ ਨੂੰ ਚੰਗੀ ਤਰ੍ਹਾਂ ਦਰਸਾਉਂਦਾ ਹੈ।
ਇਹ ਇੰਜੀਨੀਅਰਿੰਗ ਦਾ ਕਮਾਲ ਹੈ। ਇਹ ਸਿਰਫ ਪਾਣੀ ਦਾ ਇੱਕ ਨਵਾਂ ਜ਼ਰੀਆ ਹੀ ਨਹੀਂ ਬਣ ਰਿਹਾ, ਬਲਕਿ ਇੱਕ ਐਸਾ ਨਿਜ਼ਾਮ ਬਣ ਰਿਹਾ ਹੈ ਜੋ ਕਿ ਪਹਿਲਾਂ ਕਦੇ ਵੀ ਦੁਨੀਆ ਦੇ ਵਿੱਚ ਸੋਚਿਆ ਵੀ ਨਹੀਂ ਗਿਆ, ਕਿਉਂਕਿ ਜੇ ਸਿਰਫ ਪਾਈਪਾਂ ਨੂੰ ਸਿੱਧਾ ਲਾ ਦਿੱਤਾ ਜਾਏ ਤਾਂ ਇਹ ਸਾਡੀ ਦੁਨੀਆ ਦੇ ਆਲੇ-ਦੁਆਲੇ ਗੋਲ-ਗੋਲ ਘੁੰਮ ਸਕਦੇ ਨੇ। ਪਾਈਪ ਨੈਟਵਰਕ ਰਾਹੀਂ ਸਾਰੇ ਦੇਸ਼ ਵਿੱਚ ਪਾਣੀ ਟਰਾਂਸਪੋਰਟ ਹੋ ਜਾਏਗਾ। ਪਰ ਇੱਥੇ ਸਭ ਤੋਂ ਵੱਡਾ ਮੁੱਦਾ ਸਮੁੰਦਰ ਦੇ ਖਾਰੇ ਪਾਣੀ ਨੂੰ ਮਿੱਠਾ ਬਣਾਉਣਾ ਹੈ। ਰੈੱਡ ਸੀ ਤੇ ਪਰਸ਼ੀਅਨ ਗਲਫ ਨਾਲ ਇੱਥੇ 28 ਡਿਸਟਲੀਨੇਸ਼ਨ ਪਲਾਂਟ ਬਣਾਏ ਗਏ ਨੇ। ਇਹਨਾਂ ਦਾ ਕੰਮ ਸਿਰਫ ਨਮਕੀਨ ਪਾਣੀ ਨੂੰ ਪਾਣੀ ਤੋਂ ਵੱਖਰਾ ਕਰਨਾ ਨਹੀਂ, ਬਲਕਿ ਇਹ ਕੰਮ ਘੱਟ ਬਿਜਲੀ, ਘੱਟ ਊਰਜਾ ਤੇ ਘੱਟ ਪ੍ਰਦੂਸ਼ਣ ਕਰਨ ਵਾਲਾ ਵੀ ਹੈ। ਇਹ ਕੰਮ ਇੰਨਾ ਸੌਖਾ ਵੀ ਨਹੀਂ ਹੈ, ਖਾਸ ਕਰਕੇ ਜਦੋਂ ਡਿਮਾਂਡ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਏ। ਸਾਊਦੀ ਅਰਬ ਦੇ ਮੁਹੰਮਦ ਬਿਨ ਸਲਮਾਨ ਦਾ ਟਾਰਗੇਟ ਹੈ ਕਿ 2030 ਤੱਕ ਉਹ ਸਾਰੇ ਦੇਸ਼ ਦੀ 100% ਲੋੜ ਨੂੰ, ਪਾਣੀ ਦੀ ਜ਼ਰੂਰਤ ਨੂੰ ਇਸੇ ਤਰੀਕੇ ਨਾਲ ਪੂਰੀ ਕਰ ਸਕਣਗੇ। ਇਸ ਪ੍ਰੋਜੈਕਟ ਦਾ ਇੱਕ ਹੋਰ ਹੈਰਾਨ ਕਰਨ ਵਾਲਾ ਮੰਜ਼ਰ ਪਹਾੜਾਂ ਤੇ ਦੇਖਿਆ ਜਾ ਸਕਦਾ ਹੈ। 10,000 ਫੁੱਟ ਉੱਚੇ ਪਹਾੜਾਂ ਤੇ ਪਾਈਪਲਾਈਨ ਲਗਾਉਣਾ ਆਪਣੇ ਆਪ ਵਿੱਚ ਇੱਕ ਬਹੁਤ ਮੁਸ਼ਕਲ ਕੰਮ ਹੈ, ਪਰ ਇਹਨਾਂ ਪਾਈਪਾਂ ਵਿੱਚ ਪਾਣੀ ਦੀ ਉਚਾਈ ਨੂੰ ਚੜ੍ਹਾਉਣ ਲਈ ਤੇ ਵੱਡੇ ਵੱਡੇ ਪੰਪਿੰਗ ਸਟੇਸ਼ਨ ਬਣਾਏ ਗਏ ਨੇ, ਜਿਹੜੇ ਕਿ ਦਿਨ ਰਾਤ 24x7 ਪਾਣੀ ਨੂੰ ਪੰਪ ਕਰਦੇ ਰਹਿੰਦੇ ਨੇ। ਇਹ ਪੰਪਿੰਗ ਸਟੇਸ਼ਨ ਸਿਰਫ ਸਾਊਦੀ ਅਰਬ ਦੀ 9% ਬਿਜਲੀ ਖਪਤ ਕਰਦੇ ਨੇ। ਇਹ ਬਿਲਕੁਲ ਉਵੇਂ ਹੀ ਹੈ ਜਿਵੇਂ ਪਹਾੜਾਂ ਤੋਂ ਪਾਣੀ ਵਾਪਸ ਉਲਟ ਚੜ੍ਹਾਇਆ ਜਾ ਰਿਹਾ ਹੋਏ। ਹੇਠਾਂ ਵਗਣ ਦੀ ਥਾਂ ਇਹਨੂੰ ਦਿਸ਼ਾ ਮੋੜ ਕੇ ਉੱਪਰ ਦੀ ਵੱਲ ਚੜ੍ਹਾਉਣ ਦੇ ਵਿੱਚ ਸਾਊਦੀ ਅਰਬ ਲੱਗਿਆ ਹੋਇਆ। ਸਾਊਦੀ ਅਰਬ ਦਾ ਇਹ ਅੰਡਰਗਰਾਊਂਡ ਦਰਿਆ ਸਿਰਫ ਇੱਕ ਵੱਡਾ ਪਾਈਪਲਾਈਨ ਨੈਟਵਰਕ ਨਹੀਂ, ਬਲਕਿ ਇੱਕ ਐਸਾ ਐਲਾਨ ਹੈ ਜਿਹੜੀ ਕਿ ਪਾਣੀ ਦੀ ਕਮੀ ਨੂੰ ਟੈਕਨੋਲੋਜੀ ਦੀ ਮਦਦ ਦੇ ਨਾਲ ਖਤਮ ਕਰ ਰਿਹਾ ਹੈ। ਹਜੇ ਇਹ ਪ੍ਰੋਜੈਕਟ ਬਿਲਕੁਲ ਨਵਾਂ ਹੈ ਤੇ ਦੁਨੀਆ ਇਹਦੇ ਵਿੱਚ ਹੋਰ ਸੁਧਾਰਾਂ ਦੀ ਉਮੀਦ ਕਰ ਰਹੀ ਹੈ। ਅੱਜ ਹਾਲਾਤ ਇਹ ਨੇ ਕਿ ਇਹ ਦੇਸ਼, ਜਿਹਦੇ ਕੋਲ ਆਪਣਾ ਕੋਈ ਕੁਦਰਤੀ ਦਰਿਆ ਨਹੀਂ ਹੈ ਤੇ ਨਾ ਹੀ ਕੋਈ ਕੁਦਰਤੀ ਪਾਣੀ ਦਾ ਸਰੋਤ ਹੈ, ਉਹ 2027 ਤੱਕ ਵਰਲਡ ਵਾਟਰ ਫੋਰਮ ਦੀ ਮੇਜ਼ਬਾਨੀ ਕਰੇਗਾ। ਤੇ ਸਾਊਦੀ ਅਰਬ ਨੇ ਦੁਨੀਆ ਨੂੰ ਦੱਸ ਦਿੱਤਾ ਹੈ ਕਿ ਇੰਨੇ ਸਖਤ ਮਾਹੌਲਾਂ ਦੇ ਵਿੱਚ ਹਿੰਮਤ ਤੇ ਟੈਕਨੋਲੋਜੀ ਦੀ ਮਦਦ ਦੇ ਨਾਲ ਸਭ ਕੁਝ ਵਧੀਆ ਤੇ ਫਿਊਚਰ ਪ੍ਰੂਫ ਬਣਾਇਆ ਜਾ ਸਕਦਾ ਹੈ। ਤੇ ਸਾਊਦੀ ਅਰਬ ਦਾ ਇਹ ਸੁਨੇਹਾ ਕਈ ਹੋਰ ਦੇਸ਼ਾਂ ਵਾਸਤੇ ਵੀ ਇੱਕ ਨਵਾਂ ਰਸਤਾ ਹੈ। ਉਮੀਦ ਕਰਦੇ ਹਾਂ ਕਿ ਸਾਊਦੀ ਅਰਬ ਇਸ ਪਲਾਨ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਕਾਮਯਾਬ ਰਹੇਗਾ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਥੋੜ੍ਹੀ ਜਿਹੀ ਵੀ ਚੰਗੀ ਜਾਣਕਾਰੀ ਮਿਲੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਸ਼ੁਕਰੀਆ, ਧੰਨਵਾਦ।